ਇਹਨਾਂ ਨੇ ਸੰਤਾਂ ਨੂੰ ਅੰਦਰ ਸ਼ਹੀਦ ਕਰਵਾਤਾ ਤੇ ਸਿੱਖਾਂ ਦੇ ਹੱਥੋਂ ਹੀ ਮਾਹੌਲ ਹੀ ਇੱਕ ਕ੍ਰੀਏਸ਼ਨ ਹੀ ਇਹੋ ਜਿਹੀ ਕੀਤੀ ਜਾਂਦੀ ਆ ਕਿ ਸਿੱਖਾਂ ਹੱਥੋਂ ਸਿੱਖ ਲੀਡਰ ਹੀ ਮਰਵਾ ਦਿੱਤਾ ਜਾਂਦਾ। ਫਿਰ ਚੁਰਾਸੀ ਤੋਂ ਬਾਅਦ ਪਚਾਨਵੇਂ ਤੱਕ ਸਿੱਖ ਜਵਾਨੀ ਹੱਥੋਂ ਹੀ ਸਿੱਖ ਜਵਾਨੀ ਦਾ ਘਾਣ ਕਰਵਾ ਦਿੱਤਾ ਜਾਂਦਾ, ਸਾਨੂੰ ਉਦੋਂ ਵੀ ਨਹੀਂ ਸਮਝ ਲੱਗੀ। ਉਹ ਤੋਂ ਬਾਅਦ ਅੱਗੇ ਆ ਜਾਓ, ਹੁਣ ਬੇਅਦਬੀਆਂ ਜਦੋਂ ਤੋਂ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਇਹ ਸਾਰਾ ਮਾਹੌਲ ਸਿਰਜਿਆ ਜਾ ਰਿਹਾ ਸੀ। ਇਹ ਸਿਰਜ ਕੇ ਸਿੱਖਾਂ ਦੀ ਜਿਹੜੀ ਡੋਮੈਸਟਿਕ ਧਿਰ ਆ, ਡੋਮੈਸਟਿਕ ਰਾਜਸ਼ਾਹੀ ਇਲੈਕਟਿਵ ਸਿਸਟਮ ਦੇ ਵਿੱਚ ਜਿਹੜੀ ਸਿੱਖਾਂ ਦੀ ਮਤਲਬ ਧਿਰ ਆ ਅਕਾਲੀ ਦਲ, ਉਹਨੂੰ ਹੀ ਦੋਸ਼ੀ ਕਰਾਰ ਦਵਾ ਕੇ ਉਹਨੂੰ ਹੀ ਬਦਨਾਮ ਕਰ ਦਿੱਤਾ ਜਾਂਦਾ। ਕੋਈ ਤੇ ਪਾਵਰ ਆ ਨਾ ਜਿਹੜੀ ਇਹਨਾਂ ਪਿੱਛੇ ਕੰਮ ਕਰ ਰਹੀ ਆ, ਜਿਹੜੀ ਤਖਤਾਂ ਦੇ ਜਥੇਦਾਰਾਂ ਨੂੰ ਵੀ ਬਦਨਾਮ ਕਰਵਾ ਦਿੱਤਾ ਜਾਂਦਾ। ਜੇ ਕਿੱਡੀ ਤਰਾਸਦੀ ਵਾਲੀ ਗੱਲ ਆ ਕਿ ਸਿੱਖਾਂ ਦੇ ਗੁਰੂ ਦੀ ਬੇਅਦਬੀ ਹੁੰਦੀ ਆ ਤੇ ਸਿੱਖਾਂ ਨੂੰ ਹੀ ਉਹਦਾ ਦੋਸ਼ੀ ਡਿਕਲੇਅਰ ਕਰ ਦਿੱਤਾ ਜਾਂਦਾ। ਕੋਈ ਤੇ ਪਾਵਰ ਆ which is working behind this, ਪਰ ਸਾਨੂੰ ਸਮਝ ਨਹੀਂ ਆ ਰਹੀ ਉਸ ਚੀਜ਼ ਦੀ। ਨਾ ਸਾਨੂੰ ਸਮਝ ਚੁਰਾਸੀ ਦੇ ਵਿੱਚ ਲੱਗੀ ਸੀ ਤੇ ਨਾ ਸਾਨੂੰ ਸਮਝ ਹੁਣ ਲੱਗ ਰਹੀ ਆ। ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਕਰਕੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਕੇ ਤੇ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਪਾਵਰ ਹੀ ਪੰਥ ਬੁੱਢਾ ਦਲ ਅਕਾਲੀ, ਉਹਦੇ ਜਥੇਦਾਰ ਬਾਬਾ ਸੰਤਾ ਸਿੰਘ ਨੂੰ ਗਦਾਰ ਕਰਾਰ ਦੇ ਦਿੱਤਾ ਜਾਂਦਾ ਕਿ ਇਹ ਇੰਦਰਾ ਗਾਂਧੀ ਦੇ ਨਾਲ ਰਲੇ ਹੀ। ਸਾਨੂੰ ਉਦੋਂ ਵੀ ਨਹੀਂ ਸਮਝ ਲੱਗੀ। ਸੰਤ ਹਰਚਰਨ ਸਿੰਘ ਲੌਂਗੋਵਾਲ, ਜਿਹਦੇ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਸਪੀਚ ਦੇ ਵਿੱਚ ਆਪਣੇ ਮੂੰਹੋਂ ਉਹਨਾਂ ਦੇ ਬੋਲ ਆ ਕਿ ਇਹਨਾਂ ਦੇ ਨਾਲ ਮੇਰੇ ਆਪਸੀ ਵਖਰੇਵੇਂ ਹੋ ਸਕਦੇ ਆ, ਪਰ ਇਹ ਪੰਥ ਦੇ ਜਥੇਦਾਰ ਆ, ਮੇਰੇ ਤੋਂ ਬਾਅਦ ਇਹਨਾਂ ਦਾ ਹੁਕਮ ਜ਼ਰੂਰ ਵਜਾਇਓ ਵੀ। ਤੇ ਉਹਨਾਂ ਨੂੰ ਸਿੱਖਾਂ ਹੱਥੋਂ ਹੀ ਮਰਵਾ ਦਿੱਤਾ ਜਾਂਦਾ, ਮਾਹੌਲ ਹੀ ਇਹੋ ਜਿਹਾ ਕ੍ਰੀਏਟ ਕੀਤਾ ਜਾਂਦਾ। ਵੇਖੋ ਜੀ, ਹੱਥ ਖੜੇ ਕਰਕੇ ਬਾਹਰ ਆ ਗਏ, ਇਹਨਾਂ ਨੇ ਸੰਤਾਂ ਨੂੰ ਅੰਦਰ ਸ਼ਹੀਦ ਕਰਵਾਤਾ ਤੇ ਸਿੱਖਾਂ ਦੇ ਹੱਥੋਂ ਹੀ ਮਾਹੌਲ ਹੀ ਇੱਕ ਕ੍ਰੀਏਸ਼ਨ ਹੀ ਇਹੋ ਜਿਹੀ ਕੀਤੀ ਜਾਂਦੀ ਆ ਕਿ ਸਿੱਖਾਂ ਹੱਥੋਂ ਸਿੱਖ ਲੀਡਰ ਹੀ ਮਰਵਾ ਦਿੱਤਾ ਜਾਂਦਾ। ਫਿਰ ਚੁਰਾਸੀ ਤੋਂ ਬਾਅਦ ਪਚਾਨਵੇਂ ਤੱਕ ਸਿੱਖ ਜਵਾਨੀ ਹੱਥੋਂ ਹੀ ਸਿੱਖ ਜਵਾਨੀ ਦਾ ਘਾਣ ਕਰਵਾ ਦਿੱਤਾ ਜਾਂਦਾ, ਸਾਨੂੰ ਉਦੋਂ ਵੀ ਨਹੀਂ ਸਮਝ ਲੱਗੀ। ਉਹ ਤੋਂ ਬਾਅਦ ਅੱਗੇ ਆ ਜਾਓ, ਹੁਣ ਬੇਅਦਬੀਆਂ ਜਦੋਂ ਤੋਂ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਇਹ ਸਾਰਾ ਮਾਹੌਲ ਸਿਰਜਿਆ ਜਾ ਰਿਹਾ ਸੀ। ਇਹ ਸਿਰਜ ਕੇ ਸਿੱਖਾਂ ਦੀ ਜਿਹੜੀ ਡੋਮੈਸਟਿਕ ਧਿਰ ਆ, ਡੋਮੈਸਟਿਕ ਰਾਜਸ਼ਾਹੀ ਇਲੈਕਟਿਵ ਸਿਸਟਮ ਦੇ ਵਿੱਚ ਜਿਹੜੀ ਸਿੱਖਾਂ ਦੀ ਮਤਲਬ ਧਿਰ ਆ ਅਕਾਲੀ ਦਲ, ਉਹਨੂੰ ਹੀ ਦੋਸ਼ੀ ਕਰਾਰ ਦਵਾ ਕੇ ਉਹਨੂੰ ਹੀ ਬਦਨਾਮ ਕਰ ਦਿੱਤਾ ਜਾਂਦਾ। ਕੋਈ ਤੇ ਪਾਵਰ ਆ ਨਾ ਜਿਹੜੀ ਇਹਨਾਂ ਪਿੱਛੇ ਕੰਮ ਕਰ ਰਹੀ ਆ, ਜਿਹੜੀ ਤਖਤਾਂ ਦੇ ਜਥੇਦਾਰਾਂ ਨੂੰ ਵੀ ਬਦਨਾਮ ਕਰਵਾ ਦਿੱਤਾ ਜਾਂਦਾ। ਜੇ ਬੁੱਢਾ ਦਲ ਦੇ, ਤਰਨਾ ਦਲ ਦੇ ਜਾਂ ਦਮਦਮੀ ਟਕਸਾਲ ਦੇ ਜਿੰਨੇ ਵੀ ਮੁਖੀ ਸਾਹਿਬਾਨ ਆ, ਉਹਨਾਂ ਨੂੰ ਉਹਨਾਂ ਦੇ ਖਿਲਾਫ ਇੰਨਾ ਕੂੜ ਪ੍ਰਚਾਰ ਕੀਤਾ ਜਾਂਦਾ। ਕਿਉਂ? ਕਿਉਂਕਿ ਕੱਲ੍ਹ ਨੂੰ ਇਹ ਕੋਈ ਕੌਮ ਨੂੰ ਸੰਦੇਸ਼ ਦੇਣ ਤੇ ਕੌਮ ਇਹਨਾਂ ਦਾ ਸੰਦੇਸ਼ ਵੀ ਨਾ ਮੰਨੇ ਕਿ ਇਹ ਤੇ ਸਾਰੇ ਗੱਦਾਰ ਆ। ਇਹ ਪਹਿਲਾਂ ਹੀ ਮਾਹੌਲ ਸਿਰਜਿਆ ਜਾਂਦਾ। ਪਰ ਇਹ ਸਮਝਣ ਦੀ ਲੋੜ ਆ, ਜੇ ਅਸੀਂ ਨਾ ਸਮਝੇ ਤੇ ਸਾਡਾ ਬਹੁਤ ਨੁਕਸਾਨ ਹੋਏਗਾ, ਕਿਉਂਕਿ ਜਿਹੜੀ ਸਾਡੀ ਪ੍ਰੋਬਲਮ ਪਤਾ ਕੀ ਆ? ਅਸੀਂ ਬੁੱਧੀਜੀਵੀ ਆ ਜਿਹੜੇ ਜਿਹੜੇ ਕਿਤਾਬਾਂ ਲਿਖਦੇ ਆ, ਜਿੰਨੇ ਵੀ ਆ ਬੰਦੇ ਆ, ਜਿਸ ਤਰ੍ਹਾਂ ਅਜਮੇਰ ਸਿੰਘ ਵਰਗੇ ਜਾਂ ਹੋਰ ਕਈ ਆ ਜਿਹੜੇ ਵੀ ਜਿੰਨੇ ਵੀ ਆ, ਅਸੀਂ ਇਹਨਾਂ ਨੂੰ ਪੜ੍ਹ ਸੁਣ ਕੇ, ਇਹਨਾਂ ਦੀਆਂ ਵੀਡੀਓ ਸੁਣ ਕੇ ਅਸੀਂ ਸਮਝਦੇ ਆ ਯਾਰ ਇਹ ਸੱਚ ਬੋਲ ਰਹੇ ਆ, ਯਾਰ ਇਹ ਤਾਂ ਲਿਫਾਫੇ ਆ, ਜਿੱਧਰ ਦੀ ਹਵਾ ਆਈ ਇਹਨਾਂ ਨੇ ਉਧਰ ਨੂੰ ਉੱਡ ਜਾਣਾ। ਇਹ ਜਦੋਂ ਇਹ ਸਾਰੇ ਕਾਮਰੇਡ ਹੀ ਉਦੋਂ ਵੀ ਆਪਣੇ ਆਪ ਨੂੰ ਸਾਰੇ ਕਹਿੰਦੇ ਸੀ ਵੀ ਅਸੀਂ ਸੱਚੇ ਆ, ਤੇ ਅੱਜ ਵੀ ਇਹ ਕਹੀ ਜਾਂਦੇ ਸੱਚੇ ਆ। ਇਹ ਲਿਫਾਫੇ ਆ, ਜਿੱਧਰ ਦੀ ਹਵਾ ਆਈ ਉੱਡ ਜਾਣਗੇ। ਜਿਸ ਤਰ੍ਹਾਂ ਅਜਮੇਰ ਸਿੰਘ ਹੋਣਾ ਚੁਰਾਸੀ ਤੋਂ ਚੁਰਾਸੀ ਤੋਂ ਬਾਅਦ ਨਹੀਂ ਇਹ ਬੋਲੇ, ਪਰ ਹੁਣ ਆਣ ਕੇ ਇਹ ਮੰਨ ਗਏ ਵੀ ਜਿਹੜੀਆਂ ਚਿੱਠੀਆਂ ਸੀ ਉਹ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਲਿਖਵਾਈਆਂ ਗਈਆਂ ਸੀ। ਪਰ ਇਹ ਵੇਲੇ ਦੀ ਨਵਾਜ਼ ਤੇ ਕਵੇਲੇ ਦੀਆਂ ਟੱਕਰਾਂ, ਇਹ ਸਮਾਂ ਰਹਿੰਦੇ ਕਦੀ ਨਹੀਂ ਬੋਲਦੇ। ਇਹਨਾਂ ਤੇ ਨਾ ਨਿਸ਼ਚਾ ਰੱਖੋ, ਤੁਸੀਂ ਨਿਸ਼ਚਾ ਆਪਣੀ ਖੋਜ ਕਰੋ ਵੀ ਸਾਡੇ ਨਾਲ ਹੋ ਕੀ ਰਿਹਾ। ਥਿੰਕ ਅਬਾਊਟ it, ਕਿਉਂਕਿ ਜੇ ਇਹਦੇ ਵੱਲੋਂ ਨਾ ਸੋਚਿਆ ਤੇ ਸਾਡਾ ਅੱਗੇ ਜਾ ਕੇ ਬਹੁਤ ਨੁਕਸਾਨ ਹੋ ਜਾਏਗਾ। ਸਾਡੀਆਂ ਦਲ ਪੰਥ ਸਾਡੇ ਬਦਨਾਮ ਕਰਤੇ, ਸੰਪਰਦਾਵਾਂ ਸਾਰੀਆਂ ਸਾਡੀਆਂ ਬਦਨਾਮ ਕਰਤੀਆਂ, ਤਖਤਾਂ ਦੇ ਜਥੇਦਾਰ ਸਾਰੇ ਸਾਡੇ ਬਦਨਾਮ ਕਰਤੇ, ਜਿਹੜੀ ਰਾਜਸ਼ਾਹੀ ਧਿਰ ਜਿਹਨੇ ਇਲੈਕਟਿਵ ਸਿਸਟਮ ਦੇ ਵਿੱਚ ਕੁਝ ਕਰਨਾ ਵਾ ਉਹਨੂੰ ਸਾਡੇ ਹੱਥੋਂ ਹੀ ਬਦਨਾਮ ਕਰਵਾ ਦਿੱਤਾ ਗਿਆ, ਤੇ ਅਸੀਂ ਕੀ ਕਰਾਂਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।